ਭਗਤ ਕਬੀਰ ਸਾਹਿਬਾਨ ਜੀ ਦੇ ਜੀਵਨ 'ਚ ਨਾ ਇੱਕ ਬੜੀ ਸੋਹਣੀ ਗਾਥਾ ਆਉਂਦੀ ਹੈ ਤੇ ਜਿਹਦੇ ਵਿੱਚ ਬੜੀ ਵੱਡੀ ਸਿੱਖਿਆ ਵਾ, ਜਿਹੜੀ ਭਗਤ ਸਾਹਿਬਾਨ ਨੇ ਫਿਰ ਬਾਣੀ 'ਚ ਵੀ ਲਿਖ ਦਿੱਤੀ ਹੈ। ਗੱਲ ਐਵੇਂ ਹੋਈ ਕਿ ਬਰਸਾਤਾਂ ਦੇ ਦਿਨ ਸਨ, ਰਾਹ ਕੱਚਾ ਸੀ ਤੇ ਇੱਕ ਬਜ਼ੁਰਗ ਮਾਈ ਹੱਥ ਨਾਲ ਚੱਕੀ ਚਲਾ ਕੇ ਤੇ ਦਾਣੇ ਪੀਸ ਕੇ, ਆਟਾ ਪੀਸ ਕੇ ਤੇ ਆਟੇ ਵਾਲੀ ਪਰਾਤ ਸਿਰ ਤੇ ਚੱਕ ਕੇ ਤੇ ਆਪਣੇ ਘਰ ਨੂੰ ਜਾ ਰਹੀ ਹੈ। ਤੇ ਰਾਹ ਦੇ ਵਿੱਚ ਚਿੱਕੜ ਹੋਣ ਕਰਕੇ ਮਾਈ ਡਿੱਗ ਪਈ ਹੈ। ਜਦੋਂ ਮਾਈ ਡਿੱਗੀ ਤੇ ਸਿਰ ਤੇ ਆਟੇ ਵਾਲੀ ਪਰਾਤ ਉਹ ਵੀ ਚਿੱਕੜ ਦੇ ਵਿੱਚ ਡਿੱਗ ਪਈ ਹੈ। ਪਿੱਛੋਂ ਦੀ ਭਗਤ ਕਬੀਰ ਸਾਹਿਬਾਨ ਤੁਰੇ ਆ ਰਹੇ ਨੇ। ਜਦੋਂ ਉਹਨਾਂ ਨੇ ਵੇਖਿਆ ਮਾਈ ਬੜੀ ਉਦਾਸ, ਪੁੱਛਿਆ ਵੀ ਮਾਈ ਕੀ ਹੋਇਆ? ਜਦੋਂ ਮਾਤਾ ਨੇ ਸਾਰੀ ਗੱਲ ਦੱਸੀ ਤੇ ਭਗਤ ਕਬੀਰ ਸਾਹਿਬਾਨ ਕਹਿਣ ਲੱਗੇ ਵੀ ਮਾਤਾ ਕੁਝ ਬਚਿਆ ਵੀ ਹੈ? ਤੇ ਮਾਈ ਨੇ ਨਾ ਇੱਕ ਗੱਲ ਕਹੀ ਜਿਹੜੀ ਬਾਬਾ ਕਬੀਰ ਜੀ ਦੇ ਮਨ ਤੇ ਬੜਾ ਅਸਰ ਕਰਕੇ ਗਈ ਉਹ ਗੱਲ। ਉਹ ਮਾਈ ਕਹਿਣ ਲੱਗੀ ਵੀ ਬਸ ਚੱਕੀ ਚਲਾਉਂਦਿਆਂ ਚਲਾਉਂਦਿਆਂ ਮੈਨੂੰ ਭੁੱਖ ਲੱਗੀ ਸੀ ਬਹੁਤ, ਤੇ ਮੈਂ ਦੋ ਚਾਰ ਦਾਣੇ ਫੱਕੇ ਮਾਰ ਲਏ। ਉਹ ਦੋ ਚਾਰ ਜਿਹੜੇ ਮੈਂ ਫੱਕੇ ਮਾਰੇ ਮੇਰੇ ਪੇਟ ਵਿੱਚ ਗਏ, ਉਹੀ ਬਚੇ ਬਸ, ਬਾਕੀ ਤੇ ਸਾਰਾ ਆਟਾ, ਸਾਰੀ ਮਿਹਨਤ ਹੀ ਕਿੱਚੜ ਦੇ ਵਿੱਚ ਪੈ ਗਈ ਹੈ। ਤੇ ਬਾਬਾ ਕਬੀਰ ਜੀ ਦੇ ਮਨ ਤੇ ਇੰਨੀ ਗੱਲ ਲੱਗੀ, ਉਹਨਾਂ ਨੇ ਫਿਰ ਸ਼ਬਦ ਉਚਾਰਿਆ, ਉਹ ਸ਼ਲੋਕ ਗੁਰਬਾਣੀ ਵਿੱਚ ਦਰਜ ਹੈ, ਕਬੀਰ ਕੀਚੜ ਆਟਾ ਗਿਰ ਪੜਿਆ, ਕਿਛੂ ਨਾ ਆਇਓ ਹਾਥ, ਪੀਸਤ ਪੀਸਤ ਚਾਬਿਆ, ਸੋਈ ਨਿਭਿਆ ਸਾਥ। ਬਾਬਾ ਜੀ ਕਹਿਣ ਲੱਗੇ ਮਾਤਾ ਤੂੰ ਆਟੇ ਦੀ ਗੱਲ ਕਰਦੀ ਐ, ਜਿਵੇਂ ਆਟਾ ਦੋ ਚੱਕੀਆਂ ਦੇ ਵਿੱਚ ਪਿਸਿਆ, ਐਵੇਂ ਬੰਦੇ ਦਾ ਜੀਵਨ ਹੈ ਜਿਹੜਾ ਦਿਨ ਤੇ ਰਾਤ ਦੋ ਚੱਕੀ ਦੇ ਪੜੂਇਆਂ ਦੇ ਵਿੱਚ ਜੀਵਨ ਪਿਸਦਾ ਹੀ ਜਾ ਰਿਹਾ। ਔਦ ਘਟੈ ਦਿਨ ਸਰੈ ਨਾਰੇ, ਪਿਸਦਾ ਪਿਸਦਾ ਜਾ ਰਿਹਾ ਹੈ। ਪਰ ਇਹਦੇ ਵਿੱਚ ਜਿਹੜੇ ਜਿਹੜੇ ਸਤ ਸੰਗਤ ਦੇ, ਸਿਮਰਨ ਦੇ, ਬੰਦਗੀ ਦੇ, ਅੰਮ੍ਰਿਤ ਵੇਲੇ ਦੇ, ਨਿਤਨੇਮ ਦੇ ਜਿਹੜੇ ਫੱਕੇ ਮਾਰ ਲੈਂਦੇ ਨੇ, ਲਾਹਾ ਲੈ ਲੈਂਦੇ ਨੇ, ਉਹੀ ਬਚਦਾ ਹੈ, ਬਾਕੀ ਜੀਵਨ ਤੇ ਸਾਰਾ ਐਵੇਂ ਹੀ ਨਿਕਲ ਜਾਂਦਾ ਹੈ ਪਿਆਰਿਓ।